ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇੱਧਰ ਆ ਯਾਰ, ਇੱਧਰ ਆ ਕੇ ਕਰ ਲੈ, ਅੱਗੇ ਆ ਕੇ ਕਰ ਲੈ ਤੂੰ, ਬਾਕੀ ਤਾਂ ਚੱਲਦੇ ਵਾਹਿਗੁਰੂ ਜੀ।
ਚਲ ਬਾਏ, ਮੈਂ I love all of you, that's all. ਜਿਉਂਦੇ ਰਹੋ, ਜਿਉਂਦੇ ਰਹੋ ਬਸ।
ਅੱਜ ਤੁਸੀਂ ਅੰਮ੍ਰਿਤਸਰ ਵੀ ਆਏ ਸੀ ਔਰ ਦਰਬਾਰ ਸਾਹਿਬ ਮੱਥਾ ਵੀ ਟੇਕਿਆ, ਕਿਸ ਤਰ੍ਹਾਂ ਦਾ ਲੱਗਾ? ਔਰ ਕਾਫੀ ਦੇਰ ਬਾਅਦ ਤੁਸੀਂ ਦਰਬਾਰ ਸਾਹਿਬ ਵੀ ਆਏ ਸੀ ਜੀ।
ਨਹੀਂ, ਮੈਂ ਬੜੇ ਸਾਲਾਂ ਬਾਅਦ ਆਇਆ। ਮ- ਮਨ ਸੀ ਕਿ ਯਾਰ ਮੱਥਾ ਟੇਕ ਕੇ ਆਵਾਂ, ਬਾਬੇ ਦਾ ਆਸ਼ੀਰਵਾਦ ਲੈ ਕੇ ਉਹਨਾਂ ਦਾ, ਹਰਮੰਦਰ ਸਾਹਿਬ ਜਾ ਕੇ। ਤੋ ਗਿਆ ਤੇ ਬੜੀ ਖੁਸ਼ੀ ਹੋਈ ਹੈ, ਮਤਲਬ ਇੱਕ ਸ਼ਕਤੀ ਆ ਜਾਂਦੀ ਹੈ। ਵੈਸੇ ਮੈਂ ਇੱਥੇ ਟੂਰਨਾਮੈਂਟ ਦੀ ਕਲੋਜ਼ਿੰਗ ਹੈ, ਸ਼ਹੀਦ ਆਜ਼ਮ ਭਗਤ ਸਿੰਘ ਟੂਰਨਾਮੈਂਟ ਜਲੰਧਰ ਹੋ ਰਿਹਾ ਨਾ। ਹਾਂ, ਕੱਲ ਅੱਜ ਸ਼ਾਮ ਨੂੰ ਪ੍ਰੋਗਰਾਮ ਹੈ, ਉੱਥੇ ਮੈਂ ਜਾਵਾਂਗਾ। ਔਰ ਬੜਾ ਖੁ- ਦਿਲ ਖੁਸ਼ ਹੁੰਦਾ ਕਿ ਸਾਡੇ ਪੰਜਾਬੀ ਫਿਰ ਗੋਲਡ ਮੈਡਲ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਮੇਰੀਆਂ ਦੁਆ ਹੈ ਕਿ ਸਾਡੇ ਬੱਚੇ, ਬੱਚੀਆਂ, ਧੀਆਂ ਸਾਡੇ ਪੰਜਾਬ ਦੀਆਂ। ਹੁਣ ਤੇ ਮੈਂ ਦੇਖ ਰਿਹਾ ਸੀ, ਪੀਟੀਸੀ ਦੇਖ ਰਿਹਾ ਸੀ, ਉਹ ਬਾਕਸਿੰਗ ਵੀ ਕਰ ਰਹੀ ਹੈ, ਰੈਸਲਿੰਗ ਵੀ ਕਰ ਰਹੀ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਔਰ ਮੇਰੀਆਂ ਰੱਜ ਕੇ ਦੁਆ ਹੈ ਕਿ ਮੈਂ ਮੈਨੂੰ ਕਿਸੇ ਨੇ ਪੁੱਛਿਆ ਸੀ ਕਿ ਧਰਮਿੰਦਰ, ਤੁਸੀਂ ਐਕਟਰ ਨਹੀਂ ਬਣਦੇ, ਕੀ ਹੁੰਦੇ? ਤਾਂ ਮੇਰੀ ਤਮੰਨਾ ਸੀ ਕਿ ਮੈਂ ਐਥਲੀਟ ਬਣਾਂ ਔਰ ਆਪਣੇ ਦੇਸ਼ ਲਈ ਗੋਲਡ ਮੈਡਲ ਜਿੱਤ ਕੇ ਆਵਾਂ। ਸ਼ਾਇਦ ਮੈਂ ਉਸੇ ਪਾਸੇ ਨਿਕਲ ਜਾਂਦਾ। ਤੇ ਮੇਰੀਆਂ ਰੱਜ ਕੇ ਦੁਆ ਸਾਰਿਆਂ ਨੂੰ, ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ, ਅਸੀਂ ਸਾਰੇ ਇੱਕੋ ਹੀ ਹਾਂ। ਪੰਜਾਬ ਪੰਜਾਬੀ ਤਾਂ ਭਾਰਤ ਮਾਂ ਦੇ ਖਾਸ ਸਪੂਤ ਨੇ ਨਾ। ਇਹਨਾਂ ਨੂੰ ਕੀ, ਉਹ ਕਹਿੰਦੇ ਕਿ ਬਹਾ ਪਸੀਨਾ ਰੱਜ ਕੇ, ਅੰਨ ਦੇ ਭਰਨ ਭੰਡਾਰ ਸੋਹਣੇ, ਮਾਂ ਮੰਗੇ ਜਦ ਕੁਰਬਾਨੀ, ਲੈਣ ਮੱਥੇ ਕਫਨ ਸ਼ਿੰਗਾਰ ਸੋਹਣੇ, ਬੁਲਾ ਜੈਕਾਰਾ ਗੱਜ ਕੇ, ਦਿੰਦੇ ਜਾਨ ਵਤਨ ਤੇ ਵਾਰ ਸੋਹਣੇ। ਨਹੀਂ ਰੀਸਾਂ ਇਹਨਾਂ ਪੰਜਾਬੀਆਂ ਦੀਆਂ। ਸਾਰੇ ਪੰਜਾਬੀਆਂ ਨੂੰ ਰੱਜ ਕੇ ਪਿਆਰ, ਤੁਹਾਨੂੰ ਸਾਰਿਆਂ ਨੂੰ ਰੱਜ ਕੇ ਪਿਆਰ।
ਜਿਸ ਤਰ੍ਹਾਂ ਅ, ਪਹਿਲੀਆਂ ਜਿਹੜੀਆਂ ਜਿਹੜੀਆਂ ਫਿਲਮਾਂ ਤੁਹਾਡੀਆਂ ਆਈਆਂ ਸੀ, ਐਕਸ਼ਨ ਮੂਵੀ ਸੀ, ਪਰ ਅੱਜ ਕੱਲ੍ਹ ਕਮੇਡੀ ਫਿਲਮਾਂ ਵੀ ਤੁਹਾਡੀਆਂ ਬੜੀਆਂ ਅੱਛੀਆਂ ਆ ਰਹੀਆਂ।
ਮੈਂ ਯਾਰ ਤੁਸੀਂ ਹੈਗੇ ਛੋਟੇ, ਮੇਰੀ ਦੇਖੋ ਤੁਸੀਂ ਚੁਪਕੇ ਚੁਪਕੇ ਦੇਖੋ, ਪ੍ਰਤਿਗਿਆ ਦੇਖੋ, ਹਾਂ, ਮੇਰਾ ਗਾਉਂ ਮੇਰਾ ਦੇਸ਼ ਦੇਖੋ, ਤੁਸੀਂ ਕਹੋਗੇ ਕਾਮੇਡੀ ਕਾਮੇਡੀ ਕਰ ਰਹੇ।
ਔਰ
ਮੈਂ ਤਾਂ ਰੋਮਾਂਸ ਵੀ ਬੜਾ ਕੀਤਾ, ਕਾਮੇਡੀ ਬੜੀ ਕੀਤੀ ਤੇ ਲੋਕਾਂ ਨੂੰ ਅੱਜਕੱਲ੍ਹ ਕਾਮੇਡੀ ਪਸੰਦ ਹੈ ਮੇਰੇ ਖਿਆਲ। ਹੁਣ ਜਿਹੀ ਜੀ ਤੁਸੀਂ ਪਲੇਟ ਲੋਕਾਂ ਨੂੰ ਖਿਲਾਓਗੇ, ਜਿਹੜਾ ਖਾਣਾ ਦੇਣ ਲੱਗ ਜਾਣ ਉਹਨਾਂ ਨੂੰ ਉਹਦਾ ਚਸਕਾ ਪੈ ਜਾਂਦਾ। ਬਹਰਹਾਲ ਜਿਹੜੀ ਫਿਲਮ ਦਿਲ ਨੂੰ ਛੂਹ ਜਾਏ ਉਹ ਫਿਲਮ ਹੁੰਦੀ ਹੈ, ਚਾਹੇ ਕਾਮੇਡੀ ਹੋਵੇ, ਇਮੋਸ਼ਨ ਹੋਵੇ। ਆਪਣੇ was totally an emotional picture and it was about heavyweight champion ਜੋ ਮੈਂ ਸਨੀ ਨੂੰ ਬਣਾਉਣਾ ਚਾਹੁੰਦਾ ਸੀ। If you have seen it, I think ਲੋਕਾਂ ਨੂੰ ਬੜੀ ਪਸੰਦ ਆਈ ਸੀ। ਇਹਦੇ 'ਚ ਉਸ ਵੇਲੇ ਲੋਕ ਬੜੇ ਇੰਜੂ ਇੰਜੂ ਨਿਕਲੇ ਲੋਕਾਂ ਦੇ। ਅਸੀਂ ਥੀਏਟਰ ਰਿਐਕਸ਼ਨ ਦੇਖਣ ਗਏ, ਦੇਖਣ ਦੀ ਰੁਲਾ ਰਹੇ ਤੁਸੀਂ, ਬਹੁਤ ਰੋਇਆ ਸਾਨੂੰ। ਮੈਂ ਕਿਹਾ ਅਗਲੀ ਫਿਲਮ ਤੁਹਾਨੂੰ ਹਸਾਵਾਂਗੇ ਫਿਰ ਰੱਜ ਕੇ। ਹੁਣ ਇਸ ਫਿਲਮ 'ਚ ਹਸਾਇਆ, ਹੁਣ ਦੇਖੋ ਫਿਰ ਅੱਗੇ ਹੋਰ ਕੁਝ ਬਣਾਵਾਂਗੇ।
ਸਰ, ਖਾਸ ਤੌਰ ਤੇ ਨਾ ਪੰਜਾਬ ਦੇ ਵਿੱਚੋਂ ਬੰਬੇ ਦੇ ਵਿੱਚ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਲੜਕੇ ਜਾਂ ਲੜਕੀਆਂ ਵੀ ਜਾਂਦੇ ਆ, ਲੇਕਿਨ ਉੱਥੇ ਜਾ ਕੇ ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਜਾਂ ਕੁਛ, ਉਸ ਵਾਸਤੇ ਕੀ ਤੁਸੀਂ ਕਹਿਣਾ ਚਾਹੁੰਦੇ, ਕੀ ਕੁਛ ਕਰਕੇ ਜਾਣਾ ਚਾਹੀਦਾ ਉਹਨਾਂ ਨੂੰ?
ਨਹੀਂ, ਕਰਕੇ ਨਹੀਂ ਜਾਣਾ ਚਾਹੀਦਾ। ਪਹਿਲੇ ਤਾਂ ਆਪਣੇ ਆਪ ਨੂੰ ਐਨਾਲਾਈਜ਼ ਕਰ ਲਓ। ਤੁਹਾਡੀ ਆਤਮਾ ਤੁਹਾਨੂੰ ਦੱਸ ਦਿੰਦੀ ਹੈ ਕਿ ਮੈਂ ਜਿਹੜਾ ਸਟੈਪ ਲੈ ਰਿਹਾ ਰਾਈਟ ਹੈ, ਰੋਂਗ ਹੈ। ਅਗਰ ਆਤਮਾ ਦੀ ਸੁਣ ਲਓ, ਤੁਹਾਨੂੰ ਆਤਮਾ ਗਾਈਡ ਕਰ ਦਿੰਦੀ ਹੈ। ਆਪਾਂ ਆਤਮਾ ਨੂੰ ਇੱਕ ਵਾਰੀ ਕਹਿੰਦੇ ਕਿ ਨਹੀਂ ਯਾਰ, ਮੈਂ ਬਣ ਕੇ ਹੀ ਹਟਾਂਗਾ, ਫਿਰ ਵਿਚਾਰੇ ਬਣ ਜਾਂਦੇ। ਕੋਈ ਸਟਰਗਲ ਹੈ ਬਹੁਤ, it's unpredictable profession. ਇਹ ਤਾਂ ਪਤਾ ਨਹੀਂ ਲੱਗਦਾ ਕੱਲ੍ਹ ਕੀ ਹੋਣਾ। ਇਹ ਤਾਂ ਮੈਂ ਉਹਦੀ ਮਿਹਰ ਹੈ ਬਾਬੇ ਦੀ ਤੇ ਸਭ ਤੁਹਾਡੀ ਸਾਰੀ ਮੇਰੇ ਚਾਹਣ ਵਾਲਿਆਂ ਦੀ, ਮੇਰਾ ਪਿਆਰ ਹੈ ਜਿਹੜਾ ਮੈਂ ਪੰਜਾਹ ਸਾਲ ਤੱਕ ਗੱਡਾ ਲਈ ਜਾਂਦਾ, ਖਿੱਚੀ ਜਾ ਰਿਹਾ। ਜਿੱਥੇ ਕਿਤੇ ਗਾਰ ਆ ਗਿਆ ਉੱਥੇ ਵੀ ਕੱਢ ਲਈਦਾ, ਕਿਤੇ ਪੱਕੀ ਸੜਕ ਆ ਗਈ ਉੱਥੇ ਨਠਾ ਲਈਦਾ। ਤੂੰ ਲੰਘਦੇ ਲੰਘਦੇ ਆ ਗਏ ਇੱਦਾਂ ਹੀ।
ਪਰ ਪੰਜਾਬੀ ਨੂੰ ਪ੍ਰਮੋਟ ਕਰਨ ਵਾਸਤੇ ਤੁਸੀਂ ਬਹੁਤ ਕੁਝ ਕੀਤਾ, ਅੱਗੇ ਕੀ ਕਰ ਰਹੇ ਹੋ?
ਪੰਜਾਬੀ ਮੇਰੀ ਜੀ ਸੀ ਬੜਾ ਕਿ ਮੈਂ ਮਿਰਜ਼ਾ ਸਾਹਿਬਾ ਬਣਾਵਾਂ ਆਪਣੇ ਨਾਲ ਆਫਟਰ ਮਾਈ ਫਿਲਮ ਪ੍ਰਤਿਗਿਆ। ਮੇਰਾ ਔਰ ਹੇਮਾ ਦਾ ਇੱਕ ਸੀ ਆਈਟਮ ਬਹੁਤ ਖੂਬਸੂਰਤ ਸੀ। ਹੁਣ ਬਣਾਵਾਂਗੇ। ਸਾਡੀ ਸਾਰੀਆਂ ਹਿੰਦੀ ਫਿਲਮਾਂ ਵੀ ਪੰਜਾਬੀ ਵਰਗੀਆਂ ਹੁੰਦੀਆਂ। ਤੁਸੀਂ ਆਪਣਾ ਆਪਣੇ ਦੇਖ ਲਓ, ਦਿਲ ਲੱਗੀ ਦੇਖ ਲਓ, ਇਹ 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 ਦੇਖ ਲਓ, ਇਹ ਪੰਜਾਬੀ ਹੈ ਸਾਰਾ ਕੁਛ ਇਹਦੇ 'ਚ।
ਮਤਲਬ ਕਹਿਣ ਦਾ ਭਾਵ ਹੈ ਕਿ ਪੰਜਾਬੀਆਂ ਨੇ ਪੂਰੀ ਧਾਕ ਜਮਾ ਕੇ ਰੱਖੀ ਹੈ ਜੀ ਹਰ।
ਤੇ ਪੰਜਾਬੀਆਂ ਨੇ ਤਾਂ ਧਾਕ ਜਮਾਈ ਹੈ। ਹੁਣ ਪਿੱਛੇ ਜੇ ਦਾਰੂ ਦੂਰੂ ਪੀਣ ਲੱਗ ਗਏ ਨੇ, ਨਸ਼ੇ ਕਰਨ ਲੱਗ ਗਏ ਨੇ, ਹੁਣ ਥੋੜ੍ਹੇ ਜਿਹੇ ਫਾਡੀ ਜਿਹੇ ਹੋਣ ਲੱਗ ਗਏ ਨੇ। ਫਾਡੀ ਨਹੀਂ ਰਹਿਣਾ ਚਾਹੀਦਾ ਪੰਜਾਬੀਆਂ ਨੂੰ, ਅੱਗੇ ਨਿਕਲੋ। ਇਹ ਤਾਂ ਮੈਸੇਜ ਪਹਿਲਾਂ ਤਾਂ ਆਪਣੀ ਸਿਹਤ, ਜੇ ਤੁਹਾਡਾ ਦਿਲ ਥਾ ਠੀਕ ਹੈ, ਦਿਮਾਗ ਠੀਕ ਹੈ ਤਾਂ ਸਭ ਠੀਕ ਹੈ।
ਕੀ ਮੈਸੇਜ ਕਨਵੇ ਕਰੋਗੇ ਜਿਹੜੇ ਡਰੱਗਸ ਨੂੰ ਜਾਂ ਕੁਛ ਹੈ?
ਉਹ ਕਿੱਦਾਂ ਠੀਕ ਰਹੂ? If you work hard, if you take exercise, look after your health, your diet, ਫਿਰ ਤੁਸੀਂ ਤੁਹਾਡਾ ਦਿਮਾਗ ਵੀ ਚੰਗਾ ਚੱਲੂ, ਦਿਲ ਸੋਚ ਵੀ ਚੰਗੀ ਰਹੇਗੀ। ਹੁਣ ਜੇ ਆਪਾਂ ਸ਼ਾਮੀ ਗੋਲੀਆਂ ਗਾਲੀਆਂ ਖਾ ਕੇ, ਰਾਤੀ ਪੀ ਕੇ, ਦੋ ਪੈਗ ਮਾਰ ਕੇ ਸੌਂ ਜਾਓ ਤਾਂ ਫਿਰ ਕੰਮ ਕੀ ਕਰਨਾ, ਸੁਆਹ। ਤੇ ਇਹ ਚੀਜ਼ਾਂ ਨੂੰ ਨਿਕਲਣਾ ਮੇਰਾ ਹੀ ਹੈ ਮਤਲਬ ਕਹਿਣ ਦਾ।
ਸਰ, ਕੋਈ ਆਉਣ ਵਾਲੀ ਤੁਹਾਡੀ ਫਿਲਮ ਜਿਹੜੇ ਆ ਕੋਈ?
ਆਉਣ ਵਾਲੀ ਫਿਲਮ ਦੇਖੋ, ਅਸੀਂ ਇਹ ਬਣਾਵਾਂਗੇ ਨਾ ਜਾ ਕੇ ਯਮਲਾ ਪਗਲਾ ਦੀਵਾਨਾ ਹਿੱਟ, ਚੰਗੀ ਲੋਕਾਂ ਨੂੰ ਪਸੰਦ ਆਈ ਮੇਰੇ ਖਿਆਲ ਤਾਂ ਚੰਗੀ ਚੱਲ ਗਈ ਲੱਗਦਾ ਤਾਂ ਹਾਲੇ ਮੈਨੂੰ ਹਾਲੇ ਵੀ ਯਕੀਨ ਨਹੀਂ ਹੋ ਰਿਹਾ। ਇਹਦਾ ਅਸੀਂ ਸੀਕੁਅਲ ਬਣਾਵਾਂਗੇ ਤੇ ਇੱਕ ਸਨੀ ਬੋਬੀ ਕਰ ਰਹੇ ਕੁਛ, ਕਈ ਫਿਲਮਾਂ ਦਾ ਪਲਾਨ ਹੈ। ਉਹ ਕੰਮ ਤਾਂ ਇਹੀ ਕਰਨਾ ਨਾ। ਅਸੀਂ ਉੱਥੇ ਖੇਤੀ ਕਰ ਰਹੇ ਹਾਂ, ਉੱਥੇ ਟਰੈਕਟਰ ਚਲਾ ਰਹੇ ਹਾਂ, ਫਿਲਮ ਲਾਈਨ 'ਚ ਨਹੀਂ, ਇੱਥੇ ਚਲਾਉਂਦੇ ਰਹਿੰਦੇ।
Thank you ਜੀ।
ਓਕੇ, ਜਿਉਂਦੇ ਰਹੋ।